0% ਰੇਹ ਸਪਰੇਅ ਵਾਲੀ।
ਅੱਛਾ ਜੀ।
ਬੈਡਾਂ ਤੇ ਬੀਜੀ ਹੋਈ ਹੈ, ਜਿਹਦੇ ਵਿੱਚ ਕੋਈ ਯੂਰੀਆ ਨਹੀਂ, ਕੋਈ ਡੀਏਪੀ ਨਹੀਂ। ਤੁਸੀਂ ਇਹਨੂੰ ਦਿਖਾਓ ਆ ਵੀ ਕਿੰਨੀ ਮਤਲਬ ਇਹਦਾ ਜ਼ਬਰਦਸਤ ਬੂਟਾ ਹੈ ਤੇ ਕਿਹੋ ਜਿਹੀ ਇਸ ਕਣਕ ਦੀ ਗਰੋਥ ਹੈ। ਨੇੜੇ ਇੱਥੋਂ ਲੈ ਕੇ ਦੇਖੋ, ਤੇ ਜਿਹਦੇ ਵਿੱਚ ਕੁਛ ਨਹੀਂ। ਤੇ ਮੈਨੂੰ ਇਹ ਲੱਗਦਾ ਵੀ ਆ ਜਿਹੜੀਆਂ ਆਪਣੇ ਗੁਆਂਢ 'ਚ ਕਣਕ ਬੀਜੀ ਹੈ, ਤੁਸੀਂ ਇਹਦੇ ਵੀ ਮਾਰ ਕੇ ਦੇਖ ਲਓ ਆਹ ਸਾਈਡ ਵਾਲੀ, ਇਹਦੇ 'ਚ 60 ਕਿਲੋ ਡੀਏਪੀ ਪਈ ਹੈ, ਦੋ ਵਾਰੀ ਇਹਨਾਂ ਨੇ ਯੂਰੀਆ ਵੀ ਦੇਤੀ ਇਹਨੂੰ, ਉਹਦਾ ਵੀ ਰੰਗ ਜਾਂ ਹੋਰ ਤੂੰ ਦੇਖ ਲੈ, ਇਹ ਦੇਖ ਲੈ। ਆਪਣੇ ਜਿਹੜਾ ਭੁਲੇਖਾ ਨਾ ਪਾਇਆ ਹੋਇਆ ਵੀ ਸ਼ਾਇਦ ਪੈਸਟੀਸਾਈਡ ਜਾਂ ਯੂਰੀਆ ਜਾਂ ਡੀਏਪੀ ਤੋਂ ਬਿਨਾਂ ਕਣਕ ਨਹੀਂ ਹੋ ਸਕਦੀ। ਬਾਕੀ ਤੈਨੂੰ ਇਹਦਾ ਝਾੜ ਕੀ ਨਿਕਲਦਾ ਜਾਂ ਕੀ ਹੈ, ਉਹ ਤਾਂ ਚਲੋ ਹਜੇ ਭਾਵੇਂ ਸਮੇਂ ਦੀ ਗਰਭ 'ਚ ਹੈ ਗੱਲ, ਪਰ ਜੋ ਅੱਖਾਂ ਨੂੰ ਦੇਖਣ ਨੂੰ ਐਂ ਲੱਗਦੀ ਹੈ ਵੀ ਉਹਦੇ ਨਾਲੋਂ ਕਈ ਗੁਣਾ ਚੰਗੀ ਹੈ ਜਿਹੜੀ ਯੂਰੀਆ ਡੀਏਪੀ ਸਭ ਕੁਝ ਪਾਇਆ ਹੋਇਆ। ਇਹਦੇ ਵਿੱਚ ਕੋਈ ਚੀਜ਼ ਨਹੀਂ ਪਾਈ ਹੋਈ। ਇਹਦੇ 'ਚ ਦੋ ਢੋਲ ਜੀਵਾਣੂ ਕਲਚਰ ਦੇ ਜ਼ਰੂਰ ਪਾਏ ਆ, ਇੱਕ ਬੀਜਣ ਵੇਲੇ, ਇੱਕ ਬਾਅਦ ਪਾਣੀ ਨਾਲ ਚਲਾਇਆ। ਤਾਂ ਇੱਕ ਹੁਣ ਚਲਾ ਦਿਆਂਗੇ, ਉਹ ਤੇ ਕੁਛ ਲੱਗਦਾ ਨਹੀਂ, ਉਹ ਸਾਰੀ 20-50 ਰੁਪਈਆਂ ਦੀ ਜਾਂ 100 ਰੁਪਏ ਦੀ ਖੇਡ ਹੈ ਬਣਾਉਣ ਤੇ, ਇੱਕ ਥੋੜ੍ਹੀ ਜਿਹੀ ਮਿਹਨਤ ਹੈ ਤੇ ਲੱਗਦਾ ਵੀ ਇਹ ਬਹੁਤ ਵਧੀਆ ਰਹੂਗੀ। ਤੇ ਇਹਨੂੰ ਲੈਣ ਵਾਲੇ ਗਾਹਕ ਦੀਆਂ ਵੀ ਆਪਣੇ ਕੋਲੇ ਪਹਿਲਾਂ ਆਲਰੇਡੀ ਸਾਈਆਂ।